ਜਿੱਥੇ ਤੋਂ ਸਾਹਿਬ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਕਾਰਨ ਹੈ ਇਹਦਾ ਕਾਰਨ ਇਹ ਤੁਹਾਨੂੰ ਪਤਾ ਹੈ ਵੀ ਪਾਰਲੀਮੈਂਟ ਦੇ ਵਿੱਚ ਅਮ ਸਾਹਿਬ ਜੀ ਨੇ ਜੋ ਡਾਕਟਰ ਭੀਮਰਾਓ ਅੰਬੇਦਕਰੀ ਬਾਰੇ ਆਪਾਂ ਬਾਅਦ ਜਾਂਕ ਸ਼ਬਦ ਦੀ ਵਰਤੋਂ ਕੀਤੀ ਹੈ ਜਿਵੇਂ ਕਿ ਕਾਂਗਰਸ ਪਾਰਟੀ ਦੇ ਵੱਖ-ਵੱਖ ਪਾਰਟੀਆਂ ਨੇ ਪਾਰਲੀਮੈਂਟ ਵਿੱਚ ਜੋ ਲੰਮੇ ਚਿਰ ਤੋਂ ਸਾਹਮਣੇ ਤੋਂ ਮੰਗ ਕਰਦੇ ਆ ਰਹੇ ਸੀ ਜਿਵੇਂ ਮਨੀਪੁਰ ਦੀ ਹਿੰਸਾ ਹੋਈ ਹੋਰ ਕਈ ਥੇ ਘਟਨਾਵਾਂ ਹੋਈਆਂ ਉਹ ਤੇ ਬਹਿਸ ਕਰਾਈ ਜਾਵੇ ਤਾਂ ਸਰਕਾਰ ਨੇ ਉਹ ਗੱਲ ਨੂੰ ਮੰਨਿਆ ਨਹੀਂ ਤੇ ਫਿਰ ਮੰਗ ਰੱਖੀਬ ਸੰਵਿਧਾਨ ਤੇ ਬਹਿਸ ਕਰਾਈ ਜਾਵੇ ਤੋ ਮੰਗ ਤਾਂ ਮੰਨ ਲਈ ਸੰਵਿਧਾਨ ਤੇ ਬਹਿਸ ਕਰਾਉਣ ਦੀ ਪਰ ਜਦੋਂ ਕਾਉਂਸਲ ਵਿੱਚ ਜਿਹੜੇ ਬਾਕੀ ਹੋਰ ਰਾਜਸੀ ਪਾਰਟੀਆਂ ਜਿਹਨਾਂ ਪਾਰਲੀਮੈਂਟ ਦੇ ਵਿੱਚ ਬੈਠੀਆਂ ਜਦੋਂ ਉਹਨਾਂ ਨੇ ਕਿਹਾ ਵੀ ਸੰਵਿਧਾਨ ਦੀ ਗੱਲ ਕੀਤੀ ਤਾਂ ਕਿਹਾ ਵੀ ਜਿਹੜਾ ਹੈਗਾ ਵੀ ਡਾਕਟਰ ਭੀਮਰਾਓ ਮੇਲਕਰ ਜਿਸ ਤਰ੍ਹਾਂ ਹੋ ਸ਼ਾਂਤੀ ਇਮਾਨਦਾਰੀ ਤੇ ਚਲੁੰਦਾ ਜੋ ਉਹਨਾਂ ਨੇ ਮਾਰਗਦਰਸ਼ਨ ਸਾਡੇ ਲਈ ਬਣਾਇਆ ਸੀ ਤਾਂ ਜਦੋਂ ਉਹ ਵਾਰ-ਵਾਰ ਗੱਲ ਕੀਤਾ ਤਾਂ ਜਿਹੜਾ ਤੁਹਾਨੂੰ ਪਤਾ ਹੈ ਮਹਾਂ ਸਾਹਿਬ ਜੀ ਨੇ ਕਿਹਾ ਵੀ ਜਿੰਨੇ ਵਾਰ ਤੁਸੀਂ ਡਾਕਟਰ ਅੰਬੇਦਕਰ ਦਾ ਨਾਮ ਲਹੇ ਜਿੰਨੇ ਵਾਰੀ ਅਸੀਂ ਭਗਵਾਨ ਦਾ ਨਾਮ ਲੈ ਲੈਂਦੇ ਤਾਂ ਅਸੀਂ ਭਗਵਾਨ ਨੂੰ ਪਾ ਲੈਂਦੇ ਤਾਂ ਉਹਨਾਂ ਦਾ ਨਿਰਾਦਰ ਕੀਤਾ ਡਾਕਟਰ ਅੰਬੇਦਕਰ ਜੀ ਦਾ ਤੇ ਥੇ ਉਹ ਦੱਸਣਾ ਚਾਹੁੰਦੇ ਵੀ ਜਿਹੜਾ ਅੱਜ ਅਸੀਂ ਬੈਠੇ ਆਂ ਜੇ ਕੋਈ ਬੰਦਾ ਚਾਹੇ ਐਮਪੀ ਚੁਣ ਕੇ ਜਾਂਦਾ ਚਾਹੇ ਅਸੀਂ ਕੋਈ ਐਮਐਲਏ ਚੁਣ ਕੇ ਜਾਂਦਾ ਤਾਂ ਜੋ ਡਾਕਟਰ ਭੀਮਰਾਓ ਮੇਰਕੇ ਸੰਬਧਾਨ ਲਿਖਿਆ ਜੋ ਸਾਨੂੰ ਉਹਨਾਂ ਨੇ ਸਿਸਟਮ ਬਣਾ ਕੇ ਦਿੱਤਾ ਸਿਆਜ ਉਹਦੀ ਬਦੌਲਤ ਜਿਹੜਾ ਹੀ ਅੱਜ ਅਸੀਂ ਉੱਥੇ ਉਹ ਪਾਰਲੀਮੈਂਟ ਜਾਂ ਅਸੈਂਬਲੀ ਦੇ ਵਿੱਚ ਬੈਠੇ ਆ। ਤੇ ਇਹਨਾਂ ਨੇ ਉਹ ਜਿਹੜੀ ਉਹਦੇ ਇੱਕ ਹੋਰ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਜਿਹੜੇ ਉਹਨਾਂ ਨੇ ਕੀਤੇ ਆ। ਤੇ ਨਾਲ ਹੀ ਜਿਹੜੀ ਬਜਾਏ ਇਸ ਗੱਲ ਦੇ ਵੀ ਉਹ ਮਾਫੀ ਮੰਗਦੇ ਜਾਂ ਉਹਨਾਂ ਦੀ ਗਲਤੀ ਲਈ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਨੂੰ ਕੁਝ ਕਹਿਣ ਦੀ ਬਜਾਏ ਉਲਟਾ ਉਹਨਾਂ ਦਾ ਪੱਖ ਪੂ ਰਿਆ ਉਸ ਗੱਲ ਨੂੰ ਪਾਸੇ ਰੱਖ ਕੇ ਜਿਹੜਾ ਵਿਰੋਧੀ ਧਿਰ ਦੇ ਜਿਹੜੇ ਉੱਥੇ ਆਗੂ ਸੀ ਉਹਨਾਂ ਨੇ ਉੱਥੇ ਧੱਕਾ ਮੁੱਕੀ ਵੀ ਕੀਤੀ। ਜੋ ਪ੍ਰੋਟੈਸਟ ਕਰ ਰਿਹਾ ਸੀ ਜਿਹੜਾ ਈਵਨ ਕੇ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਆਗੂ ਨੇ ਮਲਕ ਅੰਦਰ ਖੜਕੇ ਜੀ ਉਹਨਾਂ ਦਾ ਕੰਮਰ ਥੱਲੇ ਵੀ ਛੱਡਿਆ ਗਿਆ ਪਿਛਲੇ ਸਵੇਰ ਚ ਵੀ ਜੀ ਭਾਜਪਾ ਵੱਲੋਂ ਸੁਧਾਰ ਨੂੰ ਤੁਰਤ ਲੋੜ ਹੁੰਦੀ ਹੈ ਮਤਲਬ ਵੀ ਇਹ ਜਿਹੜੀ ਆ ਚੱਲਣਾ ਚੱਲੀ ਹੈ ਜਾਂਦੀ ਹੈ ਸੀ ਹੈ ਉਸ ਦੇ ਰੋਹ ਦੇ ਵਿੱਚ ਜਿਹੜਾ ਦਿੱਲੀ ਦੇ ਲੈ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋਏ ਤੁਹਾਡਾ ਇਸ ਤੋਂ ਅਗਲਾ ਕਦਮ ਕੀ ਹੋਏਗਾ ਦੇਖੋ ਅਸੀਂ ਕੱਲ ਨੂੰ ਅਸੀਂ ਵੀ ਇਹਦੇ ਖਿਲਾਫ ਜਿਹੜਾ ਰੋਸ ਮਾਰਚ ਕਰ ਰਹੇ ਹਾਂ ਅਸੀਂ ਆਪਣਾ ਜਿਹੜਾ ਮੈਮੋਰੰਡਮ ਦੇਵਾਂਗੇ ਉਹਨਾਂ ਤੋਂ ਅਸਤੀਫਾ ਦੀ ਮੰਗ ਕਰਾਂਗੇ ਰਾਸ਼ਟਰਪਤੀ ਤੋਂ ਇਹਨਾਂ ਨੂੰ ਇਹ ਨਈ ਸਿਫਾਰਸ਼ਾਂ ਦਾ ਨੋ ਬਰਖਾਸਤ ਕੀਤਾ ਜਾਵੇ ਜੋ ਲੋਕ ਜਿਹੜੇ ਸਮਾਜ ਵਿੱਚ ਜ਼ਹਿਰ ਫਲਾਉਂਦੇ ਨੇ ਜਿੰਨਾ ਆਗੂਆ ਜਿਹੜੇ ਜਾਂ ਡਾਕਟਰ ਅੰਬੀਦ ਵਰਗੇ ਜਿਹੜੇ ਜਿਹਨਾਂ ਨੇ ਸੰਵਿਧਾਨ ਦੇ ਦੇ ਰਚਨਹਾਰ ਨੇ ਉਹਨਾਂ ਬਾਰੇ ਜਿਹੜੇ ਮਤਲਬ ਮਾੜੀਆਂ ਟਿੱਪਣੀਆਂ ਕਰਦੇ ਨੇ ਉਹਨਾਂ ਨੂੰ ਅਸੀਂ ਮਤਲਬ ਜਿਹੜੀ ਕਹਿੰਦੇ ਵੰਡੀ ਸਜ਼ਾ ਦਿੱਤੀ ਜਾਵੇ ਪਰ ਇੱਥੇ ਦੀ ਉਹ ਲੋਕਾਂ ਦੀ ਇਹ ਟਿੱਪਣੀਆਂ ਤੇ ਨਾਲ ਪਵਾਉਣਾ ਲੱਗਦਾ ਹੈ ਕਿ ਜਿਹੜੇ ਆਪ ਐਸਪੀ ਵਰਗ ਲੋ ਜੁੜੇ ਜਾਂ ਦੰਦੇ ਪੁੱਛਲੇ ਲੋਕ ਦੇ ਉਹਦਾ ਤੱਕ ਇਹ ਗੱਲ ਪਹੁੰਚਾਉਣ ਦੇ ਵਿੱਚ ਤੁਹਾਡਾ ਕਿੰਨਾ ਜਿਉਗਦਾਨ ਜਿਹੜਾ ਸਫਲ ਕਿਸ ਤਰ੍ਹਾਂ ਹੋਏਗਾ ਦੇਖੋ ਅੱਜ ਕੱਲ ਜਿਹੜੇ ਗੱਲ ਤਾਂ ਪਹੁੰਚੀ ਹੋਈ ਹੈ ਹਰ ਹਰ ਵਰਗ ਦੇ ਕੋਲ ਜਿਹੜੇ ਅੱਜ ਕੱਲ ਸੋਸ਼ਲ ਮੀਡੀਆ ਰਹੀ ਅੱਜ ਕੱਲ ਜਿਹੜਾ ਹੋਰ ਟੀਵੀ ਰਹੀ ਖਬਰਾਂ ਰਹੀ ਜਿਹੜੀ ਇਹ ਗੱਲ ਤਾਂ ਕਿਉਂਕਿ ਮੈਨੂੰ ਕਈ ਫੋਨ ਵੀ ਆਇਆ ਕਈ ਜਿਹੜੇ ਇਥੋਂ ਜੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੀ ਇਹ ਬਹੁਤ ਗਲਤ ਹੋਇਆ ਅਸੀਂ ਪ੍ਰੋਟੈਸਟ ਕਰਕੇ ਸਾਡਾ ਸਾਥ ਦਿਓ ਅਸੀਂ ਉਹਨਾਂ ਨੂੰ ਹੀ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਪ੍ਰੋਟੈਸਟ ਦੇ ਵਿੱਚ ਤੁਹਾਡੇ ਨਾਲ ਜਿਨ੍ਹਾਂ ਤੱਕ ਉਹ ਇਸ ਗੱਲ ਦੀ ਮਾਫੀ ਨਹੀਂ ਮੰਗਦੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤਾਂ ਜਿਹੜਾ ਸਾਡਾ ਸੰਘਰਸ਼ ਹੈ ਜਾਂ ਜਿਸ ਤਰ੍ਹਾਂ ਸਾਨੂੰ ਪਾਰਟੀ ਉੱਪਰੋਂ ਜੋ ਗਾਰਡਲੈਂਡ ਹੋ ਗਈ ਉਹ ਸਾਡਾ ਜਿਹੜਾ ਸੰਘਰਸ਼ ਉਹ ਇਸ ਗੱਲ ਦੇ ਖਿਲਾਫ ਜਾਰੀ ਰਹੂਗਾ ਕਾਂਗਰਸ ਪਾਰਟੀ ਵੱਲੋਂ ਬਰਨਾਲਾ ਦੇ ਵਿੱਚ ਕਰੋ ਉੱਤੇ ਕਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਕਦੋਂ ਕੀਤਾ ਜਾ ਰਿਹਾ ਅਸੀਂ ਕੱਲ ਨੂੰ ਇਹਦੇ ਖਿਲਾਫ ਰੋਸ ਮਾਰਚ ਕਰ ਰਹੇ ਹਾਂ ਜੀ ਤੇ ਨਾਲ ਹੀ ਜਿਹੜਾ ਅਸੀਂ ਇੱਕ ਮੈਮੋਰੰਡਮ ਦੇਣ ਦਾ ਟਾਈਮ ਰੱਖਿਆ ਹੈ ਡੀਸੀ ਨੂੰ ਜਿਹੜਾ ਰਾਸ਼ਟਰਪਤੀ ਨੂੰ ਡੈਪਟੀ ਕਮਿਸ਼ਨਰ ਦੇ ਰਿਹਾ ਹੈ ਇਹਨੇ ਵੀ ਰਹਿਗਾ ਜੀ ਅਸੀਂ 9:6 ਦਾ ਟਾਈਮ ਰੱਖਿਆ ਰੋਸਮਾਰਚ ਦਾ ਨਾਲ ਹੀ ਰੋਸਮਾਰਚ ਖਤਮ ਹੁੰਦੇ ਜਿਹੜਾ ਡੀਸੀ ਨੂੰ ਅਸੀਂ ਮੈਮੋਰੰਡਮ ਦੇਵਾਂਗੇ ਉਸ ਤੋਂ ਬਾਅਦ ਜਿਹੜਾ ਸਾਡੇ ਲਈ ਕੋਈ ਜਿਹੜਾ ਹੁਕਮ ਆਊਗਾ ਪਾਰਟੀ ਦਾ ਉਸ ਨੂੰ ਮੈਂ ਰੋਸਮਾਰਚ ਕਿੱڑی ਜਗ੍ਹਾ ਤੋਂ ਸ਼ੁਰੂ ਕਰੂੰਗਾ ਸਰ ਰੋਸਮਾਰਚ ਅਸੀਂ ਜਿਹੜਾ ਹੈਗਾ ਜਿਹੜਾ ਚੌਕ ਹੈ ਰੇਲਵੇ ਸਟੇਸ਼ਨ ਨੇੜੋ ਚੌਕ ਕਹਿੰਦੇ ਜਿੱਥੇ ਉੱਥੋਂ ਲੈ ਕੇ ਭਾ ਜਿਹੜਾ ਮੇਨ ਬਾਜ਼ਾਰ ਤੱਕ ਰੋਸਮਾਰਚ ਕਰਾਂਗੇ ਤੇ ਜਾਂ ਕੋਈ ਜੱਸਾ ਬੰਦੀਆਂ ਛੜ ਤੱਕ ਪਹੁੰਚ ਕੀਤੀ ਆ ਤੇ ਜੇ ਅਸੀਂ ਉਹਨਾਂ ਨਾਲ ਵੀ ਕੋਈ ਰਲ ਕੇ ਵੀ ਜੇ ਉਹਨਾਂ ਨੇ ਕੋਈ ਰੂਪਰੇਖਾ ਹੋਰ ਬਣਾਈ ਤਾਂ ਅਸੀਂ ਮੌਕੇ ਤੇ ਉਦੋਂ ਦਾ ਪ੍ਰੋਗਰਾਮ ਇਹਦਾ ਚੇਂਜ ਵੀ ਕਰ ਸਕਦਾ ਉਹ ਹਾਈ ਕਮਾਂਡ ਦਾ ਲੀਡਰ ਪਹੁੰਚ ਰਿਹਾ ਸਰ ਬਰਨਾਲੇ ਕੱਲ ਦੇ ਐਸਕੇ ਬਰਨਾਲਾ ਨਹੀਂ ਹਰ ਜਿਹੜੇ ਉੱਥੋਂ ਦੇ ਜਿਹੜੇ ਜਿੱਥੇ-ਜਿੱਥੇ ਵੀ ਹਰ ਆਗੂ ਆਪਣੇ ਆਪਣੇ ਹਲਕੇ ਚ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰੋਟੈਸਟ ਕਰੇਗਾ ਇਹ ਤਾਂ ਪੰਜਾਬਨ ਦੇ ਵਿੱਚ ਆਪਣਾ ਕੰਮ ਇਹ ਪੂਰੇ ਇੰਡੀਆ ਦੇ ਵਿੱਚ ਆ ਜੀ ਆ ਜਿਹੜਾ ਸਾਫ ਬੰ ਅਮਰੀਕਾ ਸਾਫ ਤੇ ਉਹਨਾਂ ਨੇ ਮਤਲਬ ਸਭ ਦੀ ਅੰਦਰ ਆਪੇ ਦਿੱਤਾ ਗਿਆ ਕਿ ਲੱਗਦਾ ਨਹੀਂ ਕਿ ਕਿਸੇ ਨਾ ਕਿਸੇ ਤਾਨਾ ਸ਼ਾਇਰ ਬਣੀ ਆਪਣਾ ਆ ਗਿਆ ਦੇਖੋ ਤਾਂ ਹੈ ਉਹ ਤਾਂ ਲਗਾਤਾਰ ਜਿਹੜਾ ਉਹ ਸਭਧਾਨ ਦੀ ਤਾਂ ਜਿਹੜਾ ਉਹਦੇ ਚ ਆਏ ਹੋ ਆ ਐਮਐਲਏ ਲੋਕ ਹਿੱਤਾਂ ਦੀ ਗੱਲ ਹੋਵੇ ਚਾਹੇ ਹਿੰਸਾ ਦੀ ਗੱਲ ਹੋਵੇ ਤੇ ਇੱਕ ਵਾਰ ਤਾਂ ਉਹ ਸ਼ਾਂਤੀ ਦੀ ਗੱਲ ਕਰਦੇ ਇੱਕ ਪਾਸੇ ਜਿਵੇਂ ਮਨੀਪੁਰ ਦੇ ਵਿੱਚ ਉੱਥੇ ਕਿਸਤਾ ਹਿੰਸਾ ਫੈਲ ਗਈ ਤਾਂ ਅੱਜ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਕਾਂਗਸ ਪਾਰਟੀ ਨੇ ਹਮੇਸ਼ਾ ਉਹਨਾਂ ਲੋਕਾਂ ਦੀ ਲੜਾਈ ਲੜੀ ਹੈ ਤੇ ਜਿਹੜੇ ਪਰ ਇਹਨਾਂ ਨੇ ਜਿਹੜੇ ਉਹਦੇ ਉੱਤੇ ਕੋਈ ਬਹਿਸ ਕਰਾਉਣ ਦੀ ਬਜਾਏ ਜਾਂ ਸੰਵਿਧਾਨ ਦੇ ਉੱਤੇ ਕੋਈ ਪ੍ਰੋਪਰ ਚਰਚਾ ਕਰਾਉਣ ਦੀ ਬਜਾਏ ਜਿਹੜੀ ਆ ਉਲਟਾ ਡਾਕਟਰ ਭੀਮਰਾਓ ਉਮੀਦ ਕਰਦੀ ਜਿਹੜਾ ਦਾ ਨਰਾਦਰ ਕੀਤਾ ਪਾਰਲੀਮੈਂਟ ਦੇ ਵਿੱਚ ਭਾਜਨ ਸਮਾਜ ਪਾਰਟੀ ਨੂੰ ਨਾਲ ਲੈ ਕੇ ਚੱਲੂ ਜਿ ਕੋਈ ਸਾਡਾ ਮੇਰਾ ਪ੍ਰੋਟੈਸਟ ਹੈ ਉਹ ਸਾਡਾ ਆਪਣੇ ਸਾਡੀ ਪਾਰਟੀ ਦਾ ਹੈ ਜੇ ਸਾਡੇ ਨਾਲ ਕਿਸੇ ਪ੍ਰੋਟੈਕਟਰ ਦੇ ਵਿੱਚ ਕਿ ਸਾਫ ਸਾਡੇ ਡਾਕਟਰ ਭੀਮਰਾਓ ਮੇਰੇ ਸਭ ਦੇ ਸਾਹਮਣੇ ਸੀ ਜੇ ਸਾਡੇ ਨਾਲ ਸਾਥਮਣ ਹੋਣਾ ਚਾਹੁੰਦਾ ਜਾਂ ਸਾਡੇ ਨਾਲ ਹੋ ਕੇ ਪਹੁੰਚ ਕਰਨਗੇ ਤਾਂ ਅਸੀਂ ਸਾਨੂੰ ਇਸ ਗੱਲ ਤੋਂ ਇਖੱਠੇ ਹੁੰਦੇ ਕੋਈ ਗਰੇਜ ਨਹੀਂ ਜਿਸ ਤਰ੍ਹਾਂ ਹੋਰ ਜਿਹੜੀਆਂ ਕੋਈ EMPLOYE ਜੱਥੇ ਬੰਦੀਆਂ ਨੇ ਜਾਂ ਮਿਸਪਲਟੀ ਦੇ ਵਿੱਚ ਜੋ ਕਰਮਚਾਰੀ ਕੋਈ ਬਹੁਤ ਸਾਰੇ ਕੰਮ ਕਰਦੇ ਨੇ ਉਹਨਾਂ ਡਰ ਤੱਕ ਪਹੁੰਚ ਪੁੱਤੀ ਹੈ ਤੇ ਉਹ ਵੀ ਜੇ ਸਾਡੇ ਨਾਲ ਲੌਣ ਜਾਂ ਸਾਨੂੰ ਬੁਲਾਉਣਗੇ ਤਾਂ ਅਸੀਂ ਰਲ ਕੇ ਇਸ ਸਰਕਾਰ 'ਚ ਮੈਨੂੰ ਕੋਈ ਇਤਰਾਜ਼ ਨਹੀਂ ਕਰਦੇ ਤੁਹਾਡੀ ਕੀ ਮੰਗ ਹੈ ਮੇਰੇ ਸਾਮੂਹ ਪਾਰਟੀ ਚ ਗੱਲ ਅਮਿਤ ਸਾਹਿਬ ਨੂੰ ਪਾਰਟੀ ਤੇ ਚਲੋਣਾ ਦੀ ਹੈ ਪਾਰਟੀ ਤੇ ਨਹੀਂ ਸੀ ਕਿ ਉਹਨੂੰ ਸਿਫਾ ਲਿਆ ਜਾਵੇ ਉਹਨਾਂ ਤੋਂ ਤੇ ਜੇ ਨਹੀਂ ਸਿਫਾ ਦੇ ਦਿੱਤਾ ਉਹਨਾਂ ਨੂੰ ਜਿਹੜਾ ਬਰਖਾਸਤ ਕਰਨ ਰਾਸ਼ਟਰਪਤੀ ਨੇ ਆ ਗੱਲ ਕਰੀਏ ਕੁਝ ਦਿਨ ਪਹਿਲਾਂ ਹੀ ਮਤਲਬ ਕਿ ਇਹ ਮਸ਼ਹੂਰ ਕਮੇਟੀ ਦੇ ਹੱਦ ਵਿੱਚ ਉਹਨਾਂ ਹੋਈਆਂ ਉਹਦੇ ਵਿੱਚ ਬਹੁਤ ਜ਼ਿਆਦਾ ਤਕਾਸ਼ਾਈ ਹੋਈ ਹੈ ਤੇ ਉਹਦੇ ਤੇ ਤੁਸੀਂ ਕੀ ਕਹਿੰਦੇ ਦੇਖੋ ਜਿਹੜੀਆਂ ਉਹ ਛੋਟੀਆਂ ਗੱਲਾਂ ਜਿਹੜੀ ਆ ਜਿਹੜੀ ਇਸ ਟਾਈਮ ਜਿਹੜੀ ਸਭ ਬਹੁਤ ਜ਼ਿਆਦਾ ਸੁਵਿੰਨਸਿਰ ਮਸਲਾ ਜਿਹੜਾ ਜਿਹੜਾ ਪੂਰੇ ਦੇਸ਼ ਦਾ ਮਸਲਾ ਹੈ ਅਪਾ ਮਿਸਕ੍ਰੇਟ ਪਾਰਟੀ ਦੀ ਗੱਲ ਅਸੀਂ ਵੱਖਰੀ ਕਰਾਂਗੇ ਤੇ ਅੱਜ ਜਿਹੜਾ ਸਾਡਾ ਮੇਨ ਫੋਕਸ ਹੈ ਜਿਹੜਾ ਅਮਨ ਸਾਦਾ ਸਿਫਾ ਲੈਣਾ ਜਾਂ ਉਹਨਾਂ ਨੂੰ ਬਰਖਾਸਤ ਕਰਨਾ ਸਰ ਰਾਹੁਲ ਗਾਂਧੀ ਤੇ ਮਾਮਲਾ ਵੀ ਦਰਜ ਹੋਇਆ ਉੱਥੇ ਸੰਸਦ ਦੇ ਵਿੱਚ ਇੱਕ ਬੀਜੇਪੀ ਨੇ ਡਿੰਨੇ ਕੁੱਟ ਮਾਰਨ ਲੱਗ ਪਏ ਕਿਵੇਂ ਦੇਖ ਰਹੇ ਹੈਗੇ ਦੇਖੋ ਤਾਂ ਹੈ ਇਹੀ ਤਾਂ ਉਹ ਹੈ ਵੀ ਧੱਕੇਸ਼ਾਹੀ ਜਿਹੜਾ ਸਵਿਧਾਨ ਦੀਆਂ ਧੱਜੀਆਂ ਡਾਉਣੀ ਹੈ ਇਸੇ ਗੱਲ ਦਾ ਤਾਂ ਰੌਲਾ ਹੈ ਉਲਟਾ ਜਿਹੜਾ ਸਾਡੇ ਜਿਹੜੇ ਸੰਸਦ ਮੈਂਬਰਾਂ ਦਾ ਧੱਕਾ ਮੁਕੇ ਕੀਤੇਗੇ ਬਜਾਏ ਵੀ ਉੱਥੇ ਕੋਈ ਜਿਹੜੀ ਉਹ ਸਵਿਧਾਨ ਤੇ ਕੋਈ ਗੱਲ ਹੁੰਦੀ ਉਹਦੇ ਕੋਈ ਪ੍ਰੋਪਰ ਬਹਿਸ ਹੁੰਦੀ ਰੋ ਕੋਈ ਪ੍ਰੋਪਰ ਸਹੀ ਢੰਗ ਨਾਲ ਜਵਾਬਤਾ ਜਾਂਦਾ ਜੋ ਜੋ ਸਾਡੇ ਜਿਹੜੇ ਪਾਰਲੀਮੈਂਟ ਮੈਂਬਰ ਉਹਨੇ ਮੁੱਦੇ ਠਾਏ ਸੀ ਉਲਟਾ ਉਹਨਾਂ ਜਿਹੜੇ ਸ਼ਾਂਤਮਈ ਰੋਜ਼ ਪ੍ਰਦਰਸ਼ਨ ਕਰਦੇ ਲੋਕਾਂ ਦੇ ਉੱਤੇ ਉਹਨੇ ਧੱਕਾ ਮੁਕ ਕੀਤੀ ਉਲਟਾ ਗਲਤ ਤਰੀਕੇ ਨਾਲ ਪਾਟੇ ਰਾਜ ਕੀਤਾ ਕਿਉਂਕਿ ਬੀਜੇਪੀ ਹਮੇਸ਼ਾ ਜਿਹੜੀ ਹੈਗੀ ਉਹ ਲੋਕਤੰਤਰ ਦਾ ਘਾਣ ਕਰ ਰਹੀ ਆ ਤੇ ਉਹ ਜਿਹੜੀ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ